ਇਹ ਪਹਿਲਾਂ ਬੈੱਡਸ ਖਾਲੀ ਰਹਿੰਦੇ ਸੀ, ਹੁਣ ਇਸ ਵੇਲੇ ਉਹ ਆਪਣੀ ਕੈਪੈਸਿਟੀ ਤੋਂ ਡੇਢ ਗੁਣਾ ਵੱਧ ਕੰਮ ਕਰ ਰਹੇ ਹੈ। ਇੱਥੇ ਅੱਜ ਕੀ ਡੇਟ 'ਚ 75 ਬੰਦੇ ਅਸੀਂ ਐਡਮਿਟ ਕਰਾਏ ਹੈ ਜਿਨ੍ਹਾਂ ਦਾ ਨਸ਼ਾ ਛੁਡਾਇਆ ਛੁਡਾਉਣ ਵਾਸਤੇ। ਸੋ ਜਿਹੜੀ ਤੁਹਾਡੀ ਇਹ ਹੈਗੀ ਗੱਲ, ਤੁਸੀਂ ਕਿਸੇ ਵੀ ਥਾਣੇ 'ਚ ਚਲੇ ਜਾਓ, so this is for everyone, ਤੁਸੀਂ ਕਿਸੇ ਵੀ ਥਾਣੇ 'ਚ, ਕਿਸੇ ਵੀ ਚੌਕੀ 'ਚ, ਤੁਹਾਡੇ ਆਂਢ ਗੁਆਂਢ 'ਚ ਕੋਈ ਬੰਦਾ ਹੈ ਜਿਹੜਾ ਨਸ਼ਾ ਕਰਦਾ ਹੈ ਔਰ ਛੱਡਣਾ ਚਾਹੁੰਦਾ ਹੈ, ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ, ਨਸ਼ਾ ਛੁਡਾਊ ਸੈਂਟਰ 'ਚ ਅਸੀਂ ਐਡਮਿਟ ਕਰਾਵਾਂਗੇ। ਦੂਜੀ ਗੱਲ ਕਿ ਫਰੀਦਕੋਟ ਪੁਲਿਸ ਨੂੰ ਜਿੰਨਾ ਇੱਕ ਸਹਿਯੋਗ ਸਾਰੇ ਸਿਟੀਜ਼ਨਸ ਦਾ ਮਿਲਾ ਹੈ, ਉਹਦੀ ਮੇਨ ਵਜ੍ਹਾ ਇਹ ਹੈ ਕਿ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆਂਦੀ ਹੈ, ਸਾਡੇ ਕਿਸੇ ਵੀ ਐਸਐਚਓ ਸਾਹਿਬਾਨ ਦੇ ਕੋਲ ਆਂਦੀ ਹੈ, ਜੀਓਜ਼ ਦੇ ਕੋਲ ਆਂਦੀ ਹੈ, ਮੇਰੇ ਕੋਲ ਆਂਦੀ ਹੈ, ਅਸੀਂ ਉਹ 'ਤੇ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਮੀਡੀਏਟਲੀ ਅਸੀਂ ਐਕਟ ਕਰੀਏ। ਔਰ ਉਹਦਾ ਹੀ ਇੱਕ ਨਤੀਜਾ ਹੈ ਕਿ ਅਸੀਂ ਤੁਹਾਡਾ ਇੱਕ ਭਰੋਸਾ ਜਿੱਤ ਪਾਏ ਹਾਂ, ਕਾਫੀ ਹੱਦ ਤੱਕ ਜਿੱਤ ਪਾਏ ਹਾਂ। ਜਿਹੜਾ ਥੋੜਾ ਬਹੁਤ ਰਹਿ ਗਿਆ, ਉਹਦੇ ਵਾਸਤੇ ਆਪਾਂ ਇੱਥੇ ਬੈਠੇ ਹਾਂ। ਔਰ ਇਸ ਤਰ੍ਹਾਂ ਦੀ ਜਿਹੜੀ ਮੀਟਿੰਗਸ ਹੈਗੀ, ਉਹ ਅਸੀਂ ਆਰਗੇਨਾਈਜ਼ ਕਰਦੇ ਹਾਂ, ਤੁਹਾਡੇ ਕੋਲ ਅਸੀਂ ਆਉਂਦੇ ਹਾਂ, the SSP will herself come. ਹੁਣ ਅਸੀਂ ਡੀਸੀ ਮੈਮ ਦੇ ਨਾਲ ਅਸੀਂ ਮਿਲ ਕੇ ਇੱਕ ਨਵਾਂ ਇੱਕ ਇਹ ਸ਼ੁਰੂ ਕੀਤਾ ਹੈ ਕਿ ਐਸਐਚਓਜ਼ ਡੇਲੀ ਤਿੰਨ ਜਾਂ ਚਾਰ ਪਿੰਡਾਂ 'ਚ ਐਸਐਚਓਜ਼ ਜਾਣਗੇ, ਗਜ਼ਟਿਡ ਅਫਸਰ ਜਾਣਗੇ, ਤਾਂ ਕਿ ਉਹ ਜਿਹੜੀ ਦੂਰੀ ਹੈ ਪੁਲਿਸ ਔਰ ਸਾਡੇ ਵਿੱਚ, ਉਹ ਘਟ ਸਕੇ। ਸੋ ਇਹ ਜਿਹੜੇ ਹੋਰ ਕਿਸੇ ਦਾ ਅਗਰ ਕੋਈ ਸਿਮਿਲਰ ਪੁਆਇੰਟ ਹੈ ਤਾਂ ਉਹ ਵੀ ਸਾਨੂੰ ਦੱਸੋ। ਇਸ ਤੋਂ ਇਲਾਵਾ if there is something ਕਿ ਜਿਹੜਾ ਕੁਝ ਚੰਗਾ ਕੁਝ ਹੋਇਆ ਹੈ ਤਾਂ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ, ਜਾਂ ਤੁਹਾਡੀ ਜਿਹੜੀ ਕੋਈ ਗ੍ਰੀਵਾਂਸ ਹੈ ਉਹ ਦੱਸ ਸਕਦੇ ਹੋ।
ਹੈਲੋ। ਹਾਂਜੀ ਮੈਮ।
ਪਾਸੇ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਲੋਕੀ ਧੀਆਂ ਜੰਮਦੇ ਆ, ਡਰਦੇ ਆ, ਪਰ ਅਸੀਂ ਮਾਣ ਕਰਦੇ ਹਾਂ ਕਿ ਤੁਸੀਂ ਸਾਡੀ ਬੇਟੀ ਐਸਐਸਪੀ, ਅਸੀਂ ਮਾਣ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਨੱਥ ਪਾਤੀ। ਬਹੁਤ ਹੀ ਮਾਣਯੋਗ ਤੇ ਰਿਸਪੈਕਟੇਬਲ ਮੈਡਮ। ਇੱਕ ਸਾਡੀ ਹੋਰ ਵੀ ਖੁਸ਼ੀ ਦੀ ਗੱਲ ਹੈ, ਅਸੀਂ ਇੱਥੇ ਦੇਖਦੇ ਸੀ ਕਿ ਲੋਕੀ ਪਤਾ ਨਹੀਂ ਜੂਆ ਖੇਡਦੇ ਸੀ ਕਿ ਤਾਸ਼ ਖੇਡਦੇ ਸੀ, ਉਹ ਬਹੁਤ ਘੱਟ ਗਈ ਹੈ। ਤੇ ਇਸ ਤਰ੍ਹਾਂ ਜੇ ਤੁਸੀਂ ਕੰਮ ਕਰਦੇ ਰਹੋਗੇ ਤਾਂ ਇੱਥੇ ਬਹੁਤ ਸੁਖਾਵਾਂ ਮਾਹੌਲ ਸਾਨੂੰ ਮਿਲੂਗਾ। Thank you very much.
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦੀ ਹਾਂ। ਮੇਰੇ ਗਨਮੈਨਸ ਮੇਰੇ ਸੇ ਬਹੁਤ ਜ਼ਿਆਦਾ ਪਰੇਸ਼ਾਨ ਹੈ। ਨਹੀਂ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਐਸਐਸਪੀ ਕਿੱਥੇ ਚਲੀ ਜਾਂਦੀ ਹੈ ਰਾਤੀ, because as an SSP I want to see कि क्या मैं रात के 10 बजे अकेले उस सड़क पे निकल सकती हूँ बाय फीलिंग सेफ। अगर मैं ही नहीं निकल पाऊंगी तो आप लोग कैसे निकलेंगे? तो ਇਹ ਗਨਮੈਨ ਨਾ ਬੜੇ ਪਰੇਸ਼ਾਨ ਜਿਹੇ ਹੁੰਦੇ ਕਿ ਹੁਣ ਕਿੱਥੋਂ ਕਿੱਥੇ ਲੱਭਾਂ ਅਸੀਂ ਮੈਡਮ ਨੂੰ। So I go out alone and I want to see how I feel as a woman, ਕਿਉਂਕਿ ਇੱਕ ਸਿਕਸ ਸੈਂਸ ਹੁੰਦੀ ਹੈ ਸਾਡੇ ਕੋਲ, ਇੱਕ ਇਨਸਟਿੰਕਟ ਹੁੰਦੀ ਹੈ। Whenever we feel unsafe, ਸਾਨੂੰ ਪਤਾ ਚੱਲ ਜਾਂਦਾ ਨਹੀਂ, ਇੱਥੇ ਕੁਝ ਠੀਕ ਨਹੀਂ ਹੈ। ਤਾਂ ਇਹੀ ਚੀਜ਼ਾਂ I want ਕਿ ਤੁਹਾਡੇ ਮਨ 'ਚ ਇੱਕ ਇਹ ਸਿਕਿਉਰਿਟੀ ਜ਼ਰੂਰ ਰਹੇ। ਇੱਕ ਦੂਜਾ, ਅਗਰ ਕੋਈ ਐਸੇ ਬਹੁਤ ਵਾਰ ਸ਼ਹਿਰ 'ਚ ਐਸੇ ਪੁਆਇੰਟਸ ਹੁੰਦੇ ਹੈ ਜਿੱਥੇ ਰਾਤ ਵੇਲੇ ਲਾਈਟ ਘੱਟ ਹੈ, ਜਾਂ ਜਿਵੇਂ ਤੁਸੀਂ ਕਿਹਾ ਕਿ ਕੁਝ ਮੋਟਰਸਾਈਕਲ पे अगर मान लिया दो ਮੁੰਡੇ निकल रहे हैं तो you immediately feel unsafe, ਜਾਂ ਕੁਝ ਐਸੇ ਇੱਕ ਬਲੈਕ ਸਪੌਟਸ ਹੁੰਦੇ ਹੈ। ਸੋ ਉਹਨਾਂ ਦੀ ਵੀ I would want ਕਿ ਜਿਵੇਂ ਤੁਸੀਂ ਸਾਨੂੰ ਕੁਝ ਪੁਆਇੰਟਾਂ ਬਾਰੇ ਪਹਿਲਾਂ ਦੱਸਿਆ, ਤੁਸੀਂ ਸਾਨੂੰ ਦੱਸੋ, ਸਪੈਸ਼ਲੀ ਜਿਹੜੇ ਵੈਲ ਮੀਨਿੰਗ ਸਾਡੇ ਪੜ੍ਹਾ ਲਿਖਾ ਤਬਕਾ ਹੈ, ਜਿਹੜਾ ਆਫਿਸ ਗੋਇੰਗ ਤਬਕਾ ਹੈ, ਜਿਹੜਾ ਕਮਾ ਕੇ ਖਾਣੇ ਵਾਲਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ। ਐਂਡ ਇੱਕ ਇਹ ਵੀ ਇੱਕ ਇਮੇਜ ਹੁੰਦੀ ਹੈ ਕਿ ਨਹੀਂ ਜੀ, ਪੁਲਿਸ ਦੇ ਕੋਲ ਨਾ ਜਾਣਾ ਪਏ। ਸੋ ਮੈਂ ਉਹ ਡਿਸਟੈਂਸ ਘੱਟ ਕਰਨਾ ਚਾਹੁੰਦੀ ਹਾਂ। You should come to us by feeling ਕਿ ਹਾਂਜੀ, ਉਹ ਸਾਡੇ ਮਿੱਤਰ ਨੇ ਤੇ ਅਸੀਂ ਉੱਥੇ ਜਾਣਗੇ ਤੇ ਤੁਹਾਨੂੰ ਇੱਕ ਕੌਨਫੀਡੈਂਸ ਅਸੀਂ ਦੇ ਪਾਈਏ, ਅਸੀਂ ਇਹ ਕੋਸ਼ਿਸ਼ ਕਰਦੇ ਹਾਂ।
ਜਿਹੜਾ ਆਪਾਂ ਇਹ ਅੱਜ ਪ੍ਰੋਗਰਾਮ ਰੱਖਿਆ ਸੰਪਰਕ, ਸੰਪਰਕ ਦਾ ਇਹੋ ਹੀ ਮੀਨਿੰਗ ਸੀ ਜਿਹੜਾ ਆਪਾਂ ਹੁਣ ਗੱਲਾਂ ਸਾਂਝੀਆਂ ਕੀਤੀਆਂ ਨੇ। ਜਿਵੇਂ ਆਪਾਂ ਬਾਹਰ ਆਮ ਤੁਸੀਂ ਦੇਖਿਆ ਹੋਣਾ ਵੀ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਛੋਟਾ ਬੱਚਾ ਕਾਲ ਕਰਦਾ ਹੈ ਤਾਂ ਉੱਥੇ ਪੁਲਿਸ ਉਸੇ ਟਾਈਮ ਆ ਜਾਂਦੀ। ਅਜੇ ਆਪਾਂ ਨੂੰ ਕੁਝ ਇਹੋ ਜਿਹੇ ਸਾਡੇ ਹੈਲਪਲਾਈਨ ਨੰਬਰ ਨੇ ਜਿਹੜਾ ਆਮ ਪਬਲਿਕ ਨੂੰ ਨਹੀਂ ਪਤਾ। ਆਪਾਂ ਨੋਟ ਕੀਤਾ ਹੋਣਾ ਵੀ ਜਿਹੜਾ ਅਸੀਂ ਇੱਕ ਨੰਬਰ ਉਹ ਨੋਟ ਕਰਾਇਆ ਹੈ, ਇਹ ਨੰਬਰ ਇੰਨਾ ਕੁ ਸੇਫ ਹੈ ਵੀ ਉਸ ਤੇ, ਇਸ ਨੰਬਰ ਤੇ ਕਿਸੇ ਦਾ ਨਾਮ ਨਹੀਂ ਆਉਣਾ, ਸਾਨੂੰ ਐਕਸ਼ਨ ਕਰਨਾ ਪਏਗਾ।
Tv Punjab.
ਦੇਖੋ, ਹਰ ਕਿਸੇ ਕੋਲ ਇਹ ਨੰਬਰ ਹੋਏਗਾ ਤੇ ਉਹਦੇ 'ਚ ਡਿਊਟੀ ਸਾਡੀ ਵੱਧਦੀ, ਕਿਉਂਕਿ ਸਾਨੂੰ ਉੱਥੇ ਜਾ ਕੇ ਐਕਸ਼ਨ ਕਰਨਾ ਪਏਗਾ, ਸਾਨੂੰ ਦੇਖਣਾ ਪਏਗਾ ਵੀ ਇਹ ਕੀ ਸਹੀ ਹੈ ਇਨਫੋਰਮੇਸ਼ਨ। ਜੇ ਇਨਫੋਰਮੇਸ਼ਨ ਸਹੀ ਹੈ ਤੇ ਅਸੀਂ ਉਸ 'ਤੇ ਤੁਰੰਤ ਐਕਸ਼ਨ ਕਰਦੇ ਹਾਂ ਇਸ ਨੰਬਰ 'ਤੇ। ਇਹ ਜਿਹੜਾ ਹੈਲਪਲਾਈਨ ਨੰਬਰ ਹੈ, ਇਹ ਡਰੱਗਸ ਦੇ ਉੱਤੇ ਕੰਮ ਕਰਦਾ ਹੈ ਵੀ ਕੋਈ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਕਿਸੇ ਦਾ ਕੋਈ ਬੱਚਾ ਕੋਈ ਨਸ਼ਾ ਕਰਦਾ ਹੈ। ਕਈ ਵਾਰ ਕੀ ਹੁੰਦਾ ਹੈ ਵੀ ਪੇਰੈਂਟਸ ਹੀ ਨਹੀਂ ਉਹਨੂੰ ਦਾਖਲ ਕਰਵਾਉਣਾ ਚਾਹੁੰਦੇ, ਕਿਉਂਕਿ ਉਹਨੂੰ ਬਦਨਾਮੀ ਮਹਿਸੂਸ ਹੁੰਦੀ ਹੈ ਵੀ ਅਸੀਂ ਆਪਣੇ ਬੱਚੇ ਨੂੰ ਕਿਸੇ ਸੈਂਟਰ 'ਚ ਲੈ ਕੇ ਜਾਵਾਂਗੇ ਤੇ ਸਾਡੀ ਇਸ 'ਚ ਬਦਨਾਮੀ ਹੁੰਦੀ। ਤੁਸੀਂ ਹੈਲਪ ਕਰ ਸਕਦੇ ਜੇ ਇਸ ਨੰਬਰ 'ਤੇ, ਕਿਉਂਕਿ ਅਸੀਂ ਉੱਥੇ ਪਹੁੰਚ ਜਾਂਗੇ। ਅਸੀਂ ਉਹਨੂੰ ਜ਼ਰੂਰੀ ਨਹੀਂ ਅਸੀਂ ਹਰ ਕਿਸੇ ਨੂੰ ਨਸ਼ੇ ਵਾਲੇ ਬੰਦੇ ਨੂੰ ਜੇਲ੍ਹ 'ਚ ਭੇਜਣਾ ਹੈ, ਕਿਉਂਕਿ ਸਾਡੀ ਡਿਊਟੀ ਹੈ ਇਸ ਨੂੰ ਨਸ਼ਾ ਮੁਕਤ ਕਰਨ ਵਾਸਤੇ। ਜਿਹੜਾ ਇਹ ਬਿਮਾਰੀ 'ਚ ਬੱਚੇ ਲੱਗ ਜਾਂਦੇ ਨੇ, ਇਹ ਕੋਈ ਨਸ਼ੇੜੀ ਨਹੀਂ ਹੁੰਦੇ, ਇਹ ਇੱਕ ਪੇਸ਼ੈਂਟ ਹੁੰਦੇ ਨੇ। ਪੇਸ਼ੈਂਟ ਨੂੰ ਟਰੀਟਮੈਂਟ ਦੀ ਲੋੜ ਹੈ। ਉਹ ਸਿਰਫ ਆਪਾਂ ਜੇ ਸਹਿਯੋਗ ਕਰਾਂਗੇ, ਆਪਣਾ ਸਮਾਜ ਸਹਿਯੋਗ ਕਰੇਗਾ, ਤਾਂ ਆਪਾਂ ਇਹਨਾਂ ਨੂੰ ਉਸ ਬਿਮਾਰੀ ਤੋਂ ਬਾਹਰ ਲਿਜਾ ਸਕਦੇ ਹਾਂ। ਸਾਡੀ ਇਹੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਸਾਨੂੰ ਵੱਧ ਤੋਂ ਵੱਧ ਹੈਲਪ ਦੀ ਲੋੜ ਹੈ। ਜਿੰਨਾ ਚਿਰ ਆਪਣਾ ਸਮਾਜ ਜਾਂ ਤੁਸੀਂ ਸਾਡਾ ਸਾਥ ਦਿਓਗੇ, ਓਨਾ ਚਿਰ ਅਸੀਂ ਇਹਨੂੰ ਫ੍ਰੀ ਨਹੀਂ ਕਰ ਸਕਦੇ। ਅਸੀਂ ਇਸ ਟਾਈਮ ਸਾਡੇ ਹਿਸਾਬ ਨਾਲ ਅਸੀਂ 80% ਫਰੀਦਕੋਟ ਨੂੰ ਨਸ਼ਾ ਮੁਕਤ ਕਰ ਚੁੱਕੇ ਹਾਂ, ਪਰ ਫਿਰ ਵੀ ਅਜੇ ਸ਼ਿਕਾਇਤ ਮਿਲਦੀ ਹੈ ਪਬਲਿਕ ਚੋਂ ਵੀ ਕਿਉਂਕਿ ਜਿਹੜਾ ਨਸ਼ਾ ਕਰਨਾ ਹੈ ਉਹ ਕੋਈ ਏਡੀ ਛੇਤੀ ਇਹ ਛੱਡਣ ਵਾਲੀ ਚੀਜ਼ ਨਹੀਂ ਹੈਗੀ, ਉਹ ਆਪਣੀ ਦੌੜ ਦੌੜਦਾ ਹੈ। ਤੇ ਨਸ਼ਾ ਵੇਚਣ ਵਾਲੇ ਅਸੀਂ 80% ਅੰਦਰ ਕਰ ਚੁੱਕੇ ਹਾਂ, ਕਿਉਂਕਿ ਜਿਹੜੇ ਬੱਚੇ ਨਸ਼ਾ ਐਡਿਕਟਡ ਹੋ ਚੁੱਕੇ ਨੇ, ਅਸੀਂ ਚਾਹੁੰਦੇ ਹਾਂ ਤੁਹਾਡੀ ਹੈਲਪ ਨਾਲ ਉਹਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਲਿਜਾਈਏ ਤੇ ਉਹਨਾਂ ਨੂੰ ਨਵਾਂ ਜੀਵਨ ਦਈਏ।
Thank you.
ਸਤਿਕਾਰਯੋਗ ਐਸਐਸਪੀ ਸਾਹਿਬ, ਸਾਡੇ ਰੈਸਟ ਹਾਊਸ ਐਸੋਸੀਏਸ਼ਨ ਆਪ ਜੀ ਨੂੰ ਗੁਰੂ ਸਾਹਿਬ ਜੀ ਵੱਲੋਂ ਬਖਸ਼ਿਸ਼ ਸਰੋਪਾ ਭੇਟ ਕਰਨਾ ਚਾਹੁੰਦੇ ਆ।
ਇਹ ਯੋਗਾ ਵੀ ਸਵੇਰੇ ਕਲਾਸ ਕਰਦੀ ਉਹ ਵੀ ਹੈ, ਸਾਡਾ ਹੀ
ਯੋਗ ਦੀ ਕਲਾਸ ਲਾਉਂਦੇ ਡੇਲੀ ਇੱਥੇ।
ਸਵੇਰੇ ਸੈਰ ਵੀ ਕਰਦੇ, ਯੋਗ ਦੀ ਕਲਾਸ ਲਾਉਂਦੇ ਡੇਲੀ। 40 ਸਾਲ ਤੋਂ ਮੈਂਬਰ ਹੈ।
ਸੀਐਮ ਸਾਹਿਬ ਵੱਲੋਂ ਜਿਹੜਾ ਯੋਗਾ ਟੀਚਰ ਆ, ਉਹ ਵੀ ਇੱਥੇ ਆਉਂਦਾ
ਮੈਂ ਕਿਸੇ ਦਿਨ ਸਵੇਰੇ ਆਵਾਂ।
ਗੀਤਾ ਮੈਡਮ ਤੋਂ ਤੁਸੀਂ ਮਿਲੇ ਹੋਗੇ, ਉਹ ਵੀ ਆਏ ਹੋਏ ਨੇ। ਹਾਂਜੀ। ਆਓ ਜੀ।
ਮਾਨਯੋਗ ਸਰ, ਆਪਣੇ ਫਰੀਦਕੋਟ ਦੇ
ਮੈਡਮ, ਸਾਡੇ ਜ਼ਿਲ੍ਹੇ ਦੀ ਨੁਹਾਰ ਬਦਲਤੀ ਜਦੋਂ ਦੇ ਤੁਸੀਂ ਆਏ, ਤੁਹਾਡੀ ਟੀਮ ਨੇ। ਪਤਾ ਲੱਗਦਾ ਵੀ ਨਸ਼ੇ ਵਾਲੇ ਵਾਕਈ ਖਤਮ ਹੋ ਗਏ।
ਮੈਡਮ, ਦੂਜੀ ਗੱਲ ਇਹ ਵੀ ਜੈਨ ਸਾਹਿਬ ਹੈ।
ਜੈਨ ਮੈਡਮ ਨੇ ਤਾਂ ਕਮਾਲ ਕਰਤੀ ਜਦੋਂ ਆਪਣੇ ਡਿਸਟ੍ਰਿਕਟ ਆਏ।
ਮਾਨਯੋਗ ਸਰ, ਆਪਣੇ ਫਰੀਦਕੋਟ ਦੇ ਵੂਮੈਨਸ ਆਪ ਜੀ ਨਾਲ ਯਾਦਗਾਰੀ ਤਸਵੀਰ ਸਾਂਝੀ ਕਰਨਾ ਚਾਹੁੰਦੇ।
ਪਿੱਛੇ ਹੋ ਜਾਓ। ਉਹ ਮੈਮ ਨੂੰ ਉੱਧਰ ਤਾਂ ਆ ਜਾਣ ਦਿਓ, ਗੱਲ ਸੁਣੋ।
ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਅਤੇ ਪਹੁੰਚੇ ਸਮੂਹ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਕਾਮਨਾ ਕਰਦੇ ਹਾਂ ਕਿ ਫਰੀਦਕੋਟ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਰ ਵਕਤ ਆਪ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਫਰੀਦਕੋਟ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਉਣ ਦਾ ਯਤਨ ਕਰਾਂਗੇ। ਜੈ ਹਿੰਦ।